ਆਪਣੇ ਗਵੰਡੀ ਨੂੰ ਆਪਣੇ ਜਿਆ ਪਿਆਰ ਕਰਨਾ ਕਿ ਗਵੰਡੀ ਦਾ ਮਤਲਬ ਸਿਰਫ ਕੰਦ ਨਾਲ ਸਾਂਝਾ ਕੋਠਾ ਹੀ ਗਵੰਡੀ ਦਾ ਕੋਠਾ ਨਹੀਂ ਹਰ ਬੰਦਾ ਜਿਹੜਾ ਇਸ ਵੇਲੇ ਤੁਹਾਡੀ ਕੁੱਸੀ ਤੋਂ ਇੱਧਰ ਬੈਠਾ ਉਹ ਵੀ ਤੁਹਾਡਾ ਗਵੰਡੀ ਜਿਹੜਾ ਇੱਧਰ ਬੈਠਾ ਹੋਵੇ ਗਵੰਡੀ ਜਿਹੜਾ ਅੱਗੇ ਵਿੱਚ ਹੋਵੇ ਬੰਦੀ ਜਿਹੜਾ ਪਿੱਛੇ ਬੈਠਾ ਹੋਵੇ ਵੀ ਗਵੰਡੀ ਜਿਹੜਾ ਬਾਸ ਵਿੱਚ ਤੁਹਾਡੇ ਨਾਲ ਬੈਠਾ ਦੂਜੀ ਸੀਟ 'ਤੇ ਉਹ ਤੁਹਾਡਾ ਗਵੰਡੀ ਆ ਜਿਹੜਾ ਸਕੂਲ ਵਿੱਚ ਬੈਂਚ 'ਤੇ ਬੈਠਾ ਹੈ ਤੁਹਾਡੇ ਅੱਗੇ ਪਿੱਛੇ ਸੱਜੇ ਖੜ੍ਹਾ ਹੋ ਉਹ ਤੁਹਾਡਾ ਗਵੰਡੀ ਆ ਜਿੱਤੇ ਤੁਸੀਂ ਕੰਮ ਕਰਦੇ ਹੋ ਗੋਣੀਆ ਐਵਰੀ ਪਰਸਨ ਨੈਕਸਟ ਟੂ ਯੂ ਹਰ ਬੰਦਾ ਜਿਹੜਾ ਤੁਹਾਡੇ ਤੋਂ ਬਾਅਦ ਹੋ ਉਹ ਤੁਹਾਡਾ ਗੋਣੀਆ ਪਰ ਵਚਨ ਚ ਲਿਖਿਆ ਤੂੰ ਆਪਣੇ ਤੋਂ ਬਾਅਦ ਦੂਜੇ ਬੰਦੇ ਨੂੰ ਵੀ ਪਿਆਰ ਕਰ ਜਿਹੜਾ ਵੀ ਤੈਨੂੰ ਨਜ਼ਰ ਆਏ ਫਿਰ ਅਸੀਂ ਸਵਰਗ ਨੂੰ ਜਾਣਾ ਹੈ ਮੋਢੇ ਮਾਰ ਕੇ ਕੂੜੀਆਂ ਮਾਰ ਕੇ ਪਰਵੱਟੇ ਚੱਕ ਕੇ ਸੈੰਤਾਂ ਕਰਕੇ ਮਨ ਵਿੱਚ ਖੁਦੀਆਂ ਰੱਖ ਕੇ ਚੁਗਲੀਆਂ ਕਰਕੇ ਕੋੜਕੋੜ ਕਰਕੇ ਬੁਰਾਈਆਂ ਕਰਕੇ ਕੋਈ ਵੀ ਮਨੁੱਖ ਭਾਵੇਂ ਵਰਤ ਰੱਖ ਲਵੇ ਪਰਮੇਸ਼ਰ ਸੱਤੇ ਦਿਨ ਚਰਚ ਨੂੰ ਆਜੇ ਉਹ ਸਵਰਗ ਨੂੰ ਨਹੀਂ ਜਾ ਸਕਦਾ ਸਵਰਗ ਨੂੰ ਜਾਣ ਦੇ ਲਈ ਤੁਹਾਨੂੰ ਪਰਮੇਸ਼ਰ ਦੇ ਬਚਨ ਦੇ ਅਨੁਸਾਰ ਪਰਮੇਸ਼ਰ ਦੇ ਬਚਨ ਦੇ ਅਨੁਸਾਰ ਤੁਹਾਨੂੰ ਪਰਮੇਸ਼ਰ ਦੇ ਮਨ ਦੇ ਅਨੁਸਾਰ ਚੱਲਣਾ ਪਊਗਾ ਤਾਂ ਹੀ ਅਸੀਂ ਸਵਰਗ ਦੇ ਵਿੱਚ ਐਂਟਰ ਹੋ ਸਕਦੇ ਹਾਂ ਇਸ ਲਈ ਜੇ ਕਿਸੇ ਨੇ ਗਲਤ ਬਣਿਆ ਚੁੱਪ ਕਰਕੇ ਅੱਜ ਜਾ ਕੇ ਫੋਨ ਲਾ ਕੇ ਮਾਫੀ ਮੰਗ ਲਿਓ ਆਪ ਸੱਚੇ ਹੋ ਜੋ ਬਾਕੀ ਪ੍ਰਭੂ ਜਾਣੇ ਅਗਲਾ ਤੁਹਾਨੂੰ ਮਾਫ ਕਰਦਾ ਕਿ ਨਹੀਂ ਸਕੀ ਇਨ ਨੂੰ ਇਹ ਮਜ਼ਦੂਰੀਆਂ ਚੋਂ ਬਾਹਰ ਕੱਢੋ ਜਿਹਨੂੰ ਮਜ਼ਦੂਰੀਆਂ ਦਾ ਕਰਕੇ ਇਹਨੇ ਸਾਡਾ ਧੰਨ ਮਾਰਿਆ ਹੋਇਆ ਉਹਦੇ ਉਹਦੇ ਲਈ ਸ਼ੁਕਰਗੁਜ਼ਾਰੀ ਕਰੋ ਉਹਦੀ ਸੁੱਖ ਮਨਾਓ ਅਰ ਤੁਹਾਡੀਆਂ ਬਰਾਤਾਂ ਉਹਦਾ ਕਰਕੇ ਪਰਮੇਸ਼ਰ ਜੀ ਉਹਨਾਂ ਨੂੰ ਹੀ ਕਰਨਗੇ ਬਰਕਤ ਵੀ ਦੇਣਗੇ ਅਰ ਤੁਹਾਡੇ ਦੱਬੇ ਹੋਏ ਪੈਸੇ ਵਾਪਸ ਵੀ ਹੋਣਗੇ ਪਰ ਜੇ ਤੁਸੀਂ ਕਹਿੰਗੇ ਭੁੱਖਾ ਮਰ ਜਵੇ ਇਹ ਰੋੜ ਚ ਮੇ ਇਹਦਾ ਰਵੇ ਕੱਖ ਫਿਰ ਉਹ ਤੁਹਾਨੂੰ ਕੀ ਬਣੂਗਾ ਕਈ ਕਰੇ ਤੂੰ ਪੜ੍ਹਾਈ ਨਾਲ ਨੂੰ ਜਿੱਤਣਾ ਜਿਹੜੇ ਤੇਰੇ ਨਾਲ ਪ੍ਰਾਰਕਰਨ ਤੋਂ ਨਾਲ ਹੀ ਦੁਆਵਾ ਕਰਨ ਉਹਦਾ ਇੱਕ ਲਾਜਿਕ ਕਿਉਂਕਿ ਜਦੋਂ ਤੁਸੀਂ ਦੁਆਵਾ ਕਰੋਗੇ ਉਹ ਲੋਕੀ ਬਦਲ ਜਾਣਗੇ ਔਰ ਉਹ ਭرائی ਦੇ ਵਿੱਚ ਤੁਹਾਡੇ ਨਾਲ ਭਲਾਈ ਕਰਨਾ ਸ਼ੁਰੂ ਕਰ ਦੇਣਗੇ ਹallelujah ਕਿਉਂਕਿ ਪਰਮੇਸ਼ਰ ਦਾ ਵਚਨ ਹੈ ਨਾ ਮੇਰੇ ਰਾਹੀਂ ਤੁਹਾਡੇ ਨਾਲ ਉੱਚੇ ਤੇ ਮੇਰਾ ਸੋਚਾ ਵੀ ਤੁਹਾਡੇ ਨਾਲ ਉੱਚਾ ਹੈ ਹallelujah ਪਹਿਲਾ ਤੁਸੀਂ ਲਿਖਿਆ ਉਹਦਾ ਦੋ ਨੰਬਰ ਤੇ ਆਇਆ ਉਹਦੀ 13 ਨੰਬਰ ਪੰਤੀ ਚ ਇੱਦਾਂ ਲਿਖਿਆ ਇਸ ਕਾਰਨ ਅਸੀਂ ਵੀ ਨਿਤ ਪਰਮੇਸ਼ਵਰ ਦਾ ਧੰਨਵਾਦ ਕਰਦੇ ਹਾਂ ਕਿ ਜਦ ਤੁਹਾਨੂੰ ਪਰਮੇਸ਼ਵਰ ਦਾ ਸੁਣਿਆ ਹੋਇਆ ਵਚਨ ਸਾਥੋਂ ਮਿਲਿਆ ਤਾਂ ਉਹਨੂੰ ਮਨੁੱਖ ਦਾ ਵਚਨ ਕਰਕੇ ਨਹੀਂ ਸਮਝੀ ਉਹ ਸੱਚੀ ਮੁੱચી ਹੈ ਪਰਮੇਸ਼ਵਰ ਦਾ ਵਚਨ ਕਰਕੇ ਕਬੂਲ ਕੀਤਾ ਅਤੇ ਉਹ ਤੁਹਾਡੇ ਨੇਚਵਾਣਾ ਵਿੱਚ ਕੰਮ ਵੀ ਕਰਦਾ ਹੈ ਹੁਣ ਅੱਗੇ ਪਰਮੇਸ਼ਵਰ ਦਾ ਵਚਨ ਸਾਡੇ ਨਾਲ ਗੱਲਾਂ ਕਰਦਾ ਜਿਹੜਾ ਕਹਿੰਦਾ ਸੀ ਤੁਹਾਨੂੰ वचन ਦੱਸਿਆ ਜੋ ਪਰਮੇਸ਼ਰ ਤੋਂ ਸਾਨੂੰ ਮਿਲਿਆ ਕਹਿੰਦਾ ਸੀ ਤੁਹਾਨੂੰ वचन ਦੱਸਿਆ ਅਸੀਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਉਸ वचन ਨੂੰ ਮਨੁੱਖਾਂ ਦੀ ਗੱਲਾਂ ਸਮਝ ਕੇ ਨਹੀਂ ਸੁਣਿਆ ਤੁਸੀਂ ਇਹ ਸਮਝ ਕੇ ਨਹੀਂ ਸੁਣਿਆ ਕਿ ਬੰਦਾ ਮੈਨੂੰ ਆਹ ਗੱਲ ਕਹਿੰਦਾ ਪਰ ਤੁਸੀਂ ਸੱਚੀਏ ਇਸ ਗੱਲ ਨੂੰ ਮੰਨਿਆ ਕਿ ਇਸ ਬੰਦੇ ਦੇ ਰਹੀਂ ਅੱਜ ਪਰਮੇਸ਼ਰ ਮੇਰੇ ਨਾਲ ਗੱਲ ਕਰ ਰਿਹਾ ਹੈ ਜਦੋਂ ਇਸ ਜਗ੍ਹਾ ਤੋਂ ਪਰਮੇਸ਼ਰ ਦੀ ਬੇਤੀ ਤੋਂ ਜਦੋਂ ਕੋਈ ਵਿਅਕਤੀ ਪਰਮੇਸ਼ਰ ਦਾ ਬਚਨ ਪੜ੍ਹਦਾ ਹੈ ਤਾਂ ਉਹ ਤੁਸੀ ਇਹ ਨਾ ਸਮਝੋ ਕਿ ਅੱਜ ਫੁਲਾਨਾ ਜਿਹੜਾ ਹੈ ਪ੍ਰਚਾਰ ਕਰ ਰਿਹਾ ਹੈ ਬਸ ਤੁਹਾਡੇ ਲਈ ਇੱਕੋ ਗੱਲ ਹੋਣੀ ਚਾਹੀਦੀ ਹੈ ਚਿਹਰਾ ਬਾਰੇ ਜੇੜਾ ਮਰਜ਼ੀ ਪਰ ਤੁਹਾਡੇ ਨਾਲ ਪਰਮੇਸ਼ਰ ਦਾ ਆਤਮਾ ਗੱਲ ਕਰ ਰਿਹਾ ਹੈ ਆਵਾਜ਼ ਜਿਹਦੀ ਮਰਜ਼ੀ ਤੁਹਾਡੇ ਨਾਲ ਪਰਮੇਸ਼ਰ ਦਾ ਆਤਮਾ ਗੱਲ ਕਰ ਰਿਹਾ ਹੈ ਤੁਹਾਡੇ ਲਈ ਚਿਹਰੇ ਮੈਂ वचन दी पावर सदाई अकालिय हालेलुया वचन दी पावर कभी खत्म नहीं होती हो चाहे तूसी लाऊ दी बोलो चाहे तू सोली बोलो वचन वचनया वचन जूंदा है बोता इतवार दे नालो टिका है और जीवन देन दी सामर्थ रखदा है काम करण दी सामर्थ रखदा है हालेलुया इसलिए चाहे वचन एक छोटा बच्चा ही क्यों ना बोले पर वचन का जो मायने है जो दी वैल्यू और जो दी पावर है ਕੰਮ ਕਰਦੇ ਐ ਇਸ ਇਸ ਪਰਮ ਨੂੰ ਜੂਰ ਆਪਣੇ ਮਨ ਚੋਂ ਕੱਢ ਰਹੇ ਹੋ ਕਿ ਜਬਾਨੇ ਨੇ ਬਚ ਨਹੀਂ ਕੀਤਾ ਗੱਲ ਨਹੀਂ ਬਣੀ ਗੱਲ ਤੁਹਾਡੀ ਬੰਦੇ ਨਾਲ ਨਹੀਂ ਬਣੀ ਗੱਲ ਤੁਹਾਡੀ ਪਰਮੇਸ਼ਰ ਦੇ ਬਚਨ ਦੇ ਨਾਲ ਹੋਣੀ ਚਾਹੀਦੀ ਹੈ ਤਾਂ ਪਰਮੇਸ਼ਰ ਦਾ ਵਚਨ ਆ ਗਿਆ ਮਤਲਬ ਜੀਵਨ ਸਫਲ ਹੋ ਗਿਆ ਮਤਲਬ ਪਰਮੇਸ਼ਰ ਦੇ ਆਤਮਾ ਨੇ ਤੁਹਾਡੇ ਨਾਲ ਗੱਲ ਕਰ ਲਈ ਸੱਲਾਂ ਕਰ ਰਿਹਾ ਉਹਨਾਂ ਨੇ ਇਹ ਨਹੀਂ ਸੰਜੈਤ ਸਿਰਨਾ ਬਲਨਾ ਬਸ ਗੱਲਾਂ ਕਰ ਰਿਹਾ ਅੱਜ ਉਹਨਾਂ ਪੱਤਰ ਸਗਲਾ ਕਰ ਰਿਹਾ ਪਰ ਹੈਗਾ ਪਰਮੇਸ਼ਰ ਦਾ ਬਚਨ ਕਰਕੇ ਕੁਮਲ ਕੀਤਾ ਉਹ ਤੁਹਾਡੇ ਨੇਚਾ ਮਾਨਾਂ ਵਿੱਚ ਜਿਹੜੇ ਵਿਸ਼ਵਾਸ ਕਰਨ ਵਾਲੇ ਉਹਨਾਂ ਵਿੱਚ ਕੰਮ ਵੀ ਕਰਦਾ ਹੈ ਜੇ ਤੁਸੀਂ ਚਾਹੋ ਨੇ ਪਰਮੇਸ਼ਰ ਦਾ ਬਚਨ ਕੰਮ ਕਰੇ ਤੁਸੀਂ ਦੇਖੋ ਇਥੋਂ ਪਰਮੇਸ਼ਰ ਦਾ ਬਚਨ ਬੋਲਿਆ ਜਾਂ ਰਕੀਆਂ ਤੇ ਜਿਵੇਂ ਚ ਕੰਮ ਕਰਦਾ ਕਈਆਂ ਦੇ ਜਿਵੇਂ ਕਰਦਾ ਹੀ ਉਹਦਾ ਕੀ ਮਤਲਬ ਹੋਇਆ ਕਈਆਂ ਨੇ ਪਰਮੇਸ਼ਰ ਦਾ ਬਚਨ ਸੁਣਦੇ ਕਈਆਂ ਨੇ ਸੋਚਿਆ ਜੁ ਬਲਾਨਾ ਪਹੁੰਚਾਰੇ ਤੇ ਸੀ ਜਿਨ੍ਹਾਂ ਨੇ ਪਰਮੇਸ਼ਰ

ਕਾਈਟ ਮੀ ਜਦੋਂ ਤੁਸੀਂ ਇਹ ਮੰਨ ਲਿਆ ਕਿ ਪਰਮੇਸ਼ਰ ਤੁਹਾਤੋਂ ਮੇਰੇ ਨਾਲ ਗੱਲ ਕਰਦਾ ਫਿਰ ਜੋ ਉਸ वचन ਦੇ ਵਿੱਚੋਂ ਦੀ ਬੋਲਿਆ ਗਿਆ ਉਹ ਤੁਹਾਡੇ ਜੀਵਨ ਵਿੱਚ ਪੂਰਾ ਹੋ ਜਾਏ ਹallelujah ਆਇਆ ਗੁੱਥਮ ਗੁੱਥਾ ਹੋ ਰਾਇਆ ਹੋ ਰੈਸਿੰਗ ਚੱਲ ਰਹੀ ਉਹਦੇ ਅੰਦਰ ਪਰ ਜੇਕਰ ਅਸੀਂ ਜਿੱਦਾਂ ਵਚਨ ਦੇ ਵਿੱਚ ਲਿਖਿਆ ਹੈ ਤੁਨਹੋਂ ਪਰ ਵਚਨ ਨੇ ਸਾਨੂੰ ਯੁੱਧ ਦੇ ਸ਼ਸਤਰ ਵਸਤਰ ਦਿੱਤੇ ਹੋਏ ਆ ਮੁਕਤੀ ਦਾ ਤੋਪਿਆ ਧਰਮ ਦੀ ਸੰਜੋਆ ਸਚਾਈ ਦਾ ਕਮਲ ਕੱਸਾ ਹੈ ਨੇਚਰ ਦੀ ਟਾਲਾ ਰੂਹ ਦੀ ਤਲਵਾਰ ਮੇਲਬਾਪ ਦੀ ਜੁੱਤੀ ਆ ਜਿੱਕਰ ਕੋਈ ਜੁੱਧ ਦੇ ਮੈਦਾਨ ਦੇ ਵਿੱਚ ਜੁੱਧ ਵਾਲੇ ਕੱਪੜੇ ਪਾ ਕੇ ਚੱਲਿਆ ਜਾਵੇ ਤਲਵਾਰ ਵੀ ਫੜੀ ਹੋ ਟੋਪ ਵੀ ਪਾਇਆ ਹੋ ਸੰਜੋ ਵੀ ਪਾਈ ਹੋ ਢਾਲ ਵੀ ਲਈ ਆ ਜੁੱਤੀ ਵੀ ਮਜ਼ਬੂਤ ਪਾਈ ਆ ਪਰ ਜਿਹੜੀ ਸਾਨੂੰ ਰੂਹ ਦੀ ਤਲਵਾਰ ਪਰਮੇਸ਼ਵਰ ਦਾ ਬਚਨ ਦਿੱਤਾ ਹੈ ਜਦ ਤੱਕ ਸਾਨੂੰ ਤਲਵਾਰਬਾਜ਼ੀ ਕਰਨੀ ਨਹੀਂ ਆਏਗੀ ਜਦ ਤੱਕ ਸਾਨੂੰ ਸੋਚਨ ਦਾ ਇਸਤੇਮਾਲ ਕਰਨਾ ਨਹੀਂ ਆਏਗਾ ਅਸੀਂ ਫਤਿਹਮੰਦ ਨਹੀਂ ਹੋ ਸਕਦੇ ਜੇ ਤੁਸੀਂ ਰੋਜ਼ ਕਹੋ ਕਿ ਮੈਂ ਮੁਕਤੀ ਦਾ ਤੋਪ ਪਾਇਆ ਹਾਂ ਮੈਂ ਧਰਮ ਦੀ ਸੰਜੋਬਾਈ ਮੇਰੇ ਹੱਥ ਚ ਰੂਹ ਦੀ ਤਲਵਾਰ ਹੈ ਪਰ ਲੋੜ ਸਿਰਫ ਕੱਪੜੇ ਹੀ ਪਾਏ ਆ ਤੁਹਾਨੂੰ ਲੜਨਾ ਧੋਲਣਾ ਕੋਈ ਨਹੀਂ ਆਉਂਦਾ ਜਾਂਦੇ ਹਨ ਪਰ ਸਾਨੂੰ ਤਲਵਾਰबाजी ਪਰਮੇਸ਼ਵਰ ਦਾ ਆਤਮਾ ਹੀ ਕਰਨਾ ਸਿਖਾਵੇ ਕਿਉਂਕਿ ਇਹ ਇੱਕ ਆਤਮਕ ਹਥਿਆਰ ਹੈ ਅਰੇ ਇਸ ਤੋਂ ਮਜ਼ਬੂਤ ਹਥਿਆਰ ਕੋਈ ਨਹੀਂ ਹੈਗਾ ਤਾਂ ਅਸੀਂ ਜਿੰਦੇ ਰਹਿ ਸਕਦੇ ਹallelujah ਤਾਂ ਅਸੀਂ ਫਤਿਹਮੰਦ ਹੋ ਸਕਦੇ ਹਾਂ ਪਿਵੋਨਾ ਦੀ ਕਿਤਾਬ ਹੋ ਤਾਂ 1 ਨੰਬਰ ਅਧਿਆਏ ਅੱਗੇ 1 ਤੋਂ 3 ਨੰਬਰ ਪੰਕਤੀ ਦੇ ਵਿੱਚ ਲਿਖਿਆ ਹੈ ਜਿੰਦਾ ਆਤ ਵਿੱਚ ਸ਼ਬਦ ਸੀ ਅਰ ਸ਼ਬਦ ਪਰਮੇਸ਼ਵਰ ਦੇ ਸੰਗ ਸੀ ਅਤੇ ਸ਼ਬਦ ਪਰਮੇਸ਼ਵਰ ਸੀ ਇਹੋ ਆਤ ਵਿੱਚ ਪਰਮੇਸ਼ਵਰ ਦੇ ਸੰਗ ਸੀ ਸਭ ਕੁਝ ਉਸ ਤੋਂ ਰਚਿਆ ਗਿਆ ਅਤੇ ਰਚਨਾ ਵਿੱਚ ਇੱਕ ਵਸਤੂ ਵੀ ਉਸ ਤੋਂ ਬਿਨਾ ਨਹੀਂ ਰਚੀ ਗਈ ਹallelujah ਰਚਨਾ ਵਿੱਚ ਇੱਕ ਵਸਤੂ ਉਸ ਤੋਂ ਬਿਨਾ ਨਹੀਂ ਰਚੀ ਗਈ

ਤੇ ਜਿੱਦਾਂ ਜਿੱਦਾਂ ਲਿਖਿਆ ਕਿ ਪਹਿਲੇ ਦਿਨ ਇਹਨਾਂ ਚੀਜ਼ਾਂ ਦੀ ਰਚਨਾ ਹੋਈ ਦੂਜੇ ਦਿਨ ਇਹਨਾਂ ਚੀਜ਼ਾਂ ਦੀ ਰਚਨਾ ਹੋਈ ਤਾਂ ਸਭ ਚੀਜ਼ਾਂ ਮਨੁੱਖ ਨੂੰ ਪਰਮੇਸ਼ਰ ਨੇ ਆਪਣੇ ਹੱਥਾਂ ਦੇ ਨਾਲ ਰਚਿਆ ਮਨੁੱਖ ਦੇ ਬਿਨਾ ਬਾਕੀ ਦਾ ਸਭ ਚੀਜ਼ ਸ਼ਬਦ ਦੇ ਦੁਆਰਾ ਰਚਨਾ ਗਈ ਹੈ ਅੱਜ ਤੁਹਾਨੂੰ ਪਤਾ ਉਹ ਸ਼ਬਦ ਤੁਹਾਡੇ ਲਈ ਤੇ ਮੇਰੇ ਲਈ ਦੇ ਦਿੱਤਾ ਗਿਆ ਪਰਮੇਸ਼ਰ ਦੇ ਸੰਗ ਸੀ ਜਿਹਦੇ ਨਾਲ ਸਭ ਕੁਝ ਰਚਿਆ ਗਿਆ ਉਹ ਸ਼ਬਦ ਜਿਹੜਾ ਖੁਦ ਪਰਮੇਸ਼ਰ ਸੀ ਉਸੇ ਸ਼ਬਦ ਨੇ ਦੇਹ ਧਾਰੀ ਸ਼ਬਦ ਦੇਹ ਧਾਰੀ ਹੋਇਆ ਅਤੇ ਕਿਰਪਾ ਅਤੇ ਸਚਾਈ ਨਾਲ ਭਰਪੂਰ ਹੋ ਕੇ ਪ੍ਰਭੂ ਯਿਸੂ ਮਸੀਹ ਦਾ ਸੁਭਾਅ ਕਿੰਨਾ ਸੀ ਕਿਰਪਾ ਵਾਲਾ ਸਚਾਈ ਵਾਲਾ ਕਿਰਪਾ ਅਤੇ ਸਚਾਈ ਨਾਲ ਭਰਪੂਰ ਹੋ ਕੇ ਸਾਡੇ ਵਿੱਚ ਵਾਸ ਕੀਤਾ ਕਿੱਥੇ ਵਾਸ ਕੀਤਾ ਸਾਡੇ ਵਿੱਚ ਵਾਸ ਕੀਤਾ ਅਤੇ ਅਸਾ ਉਸ ਦਾ ਤੇਜ ਇਕਲੌਤੇ ਦੇ ਤੇਜ ਵਰਗਾ ਦਿੱਠਾ ਪਰਵਚਨ ਚਲ ਗਿਆ ਪਰਮੇਸ਼ਰ ਨੇ ਆਪਣਾ ਇਕਲੌਤਾ ਪੁੱਤਰ ਜਗਤ ਲਈ ਦੇ ਦਿੱਤਾ ਹallelujah ਤਾਂ ਫਿਰ ਯਿਸੂ ਮਸੀਹ ਉਹ ਸ਼ਬਦ ਹੈ शब्द के चुकाया जाएगा और जुबान उस शब्द के लिए पुकारेगी कैसा शब्द के यीशु ही परमेश्वर है अर्थात शब्द ही परमेश्वर है अरे ये हथियार सानु दिता गया यह अधिकार सानु दिता गया थोड़ी नहीं सानु दिती गई अगर तुम यीशु शब्द ਜਿਹੜੀ ਦਾ ਸਾਹਮਣਾ ਕਰਦੇ ਉਹ ਤੁਹਾਡੇ ਉੱਤੇ ਮੱਠ ਜਾਂਦੇ ਆ ਤੁਸੀਂ ਯਿਸੂ ਦੇ ਨਾਮ ਲੈ ਕੇ ਦੁਸ਼ਟ ਆਤਮਾ ਨੂੰ ਹੁਕਮ ਕਰਦੇ ਨਿਕਲੋ ਤਾਂ ਨਿਕਲ ਜਾਂਦੇ ਆ ਯਿਸੂ ਦੇ ਨਾਮ ਲੈ ਕੇ ਤੁਸੀਂ ਬਿਮਾਰੀਆਂ ਤੇ ਹੱਥ ਰੱਖਦੇ ਬਿਮਾਰ ਲੋਕਾਂ ਦੇ ਉਹ ਚੰਗੇ ਹੋ ਜਾਂਦੇ ਆ ਯਿਸੂ ਮਸੀਹ ਦੇ ਨਾਮ 'ਚ ਤੁਸੀਂ ਦੁਆਵਾਂ ਕਰਦੇ ਆ ਉਹ ਸੁਣੀਆਂ ਜਾਂਦੀਆਂ ਆ ਯਿਸੂ ਮਸੀਹ ਦੇ ਨਾਮ 'ਚ ਤੁਹਾਨੂੰ ਬਰਕਤਾਂ ਮਿਲਦੀਆਂ ਯਿਸੂ ਨਾਮ 'ਚ ਤੁਹਾਡੇ ਗੁਨਾਹ maaf ਹੋ ਜਾਂਦੇ ਯਿਸੂ ਮਸੀਹ ਦੇ ਨਾਮ 'ਚ ਤੁਹਾਨੂੰ ਮੁਕਤੀ ਪ੍ਰਾਪਤ ਹੋ ਜਾਂਦੀ ਆ ਇਸ ਤੋਂ ਵੱਡਾ ਹਥਿਆਰ ਕੋਈ ਹੈ ਹੀ ਨਹੀਂ ਇਸ ਤੋਂ ਅਧਿਕਾਰ ਕੋਈ ਹੈ ਹੀ ਨਹੀਂ ਪਰ ਉਹ ਅਧਿਕਾਰ ਦਾ ਨਾਮ ਉਸ ਹਥਿਆਰ ਦਾ ਨਾਮ ਉਸ ਸ਼ਬਦ ਦਾ ਨਾਮ ਉਸ ਪਰਮੇਸ਼ਵਰ ਦਾ ਨਾਮ ਬਾਈਬਲ ਦੇ ਅਨੁਸਾਰ ਯਿਸੂ ਹੈ ਹallelujah ਇਸ ਲਈ ਜਦ ਵੀ ਅਸੀਂ ਯਿਸੂ ਨਾਮ ਲੈ ਕੇ ਕੁਝ ਕਹਿੰਦੇ ਹਾਂ ਉਹ ਕੰਮ ਹੋਣਾ ਹੀ ਹੁੰਦਾ ਹੈ ਬਸ਼ਰਤੇ ਕਿ ਉਹ ਪੂਰੇ ਅਦਬ ਨਾਲ ਪੂਰੇ ਆਦਰ ਨਾਲ ਤੇ ਪੂਰੀ ਰੂਹ ਨਾਲ ਤੁਹਾਡੇ ਅੰਦਰੋਂ ਨਿਕਲੇ ਜਦੋਂ ਤੁਸੀਂ ਕਿਸੇ ਨੂੰ ਆਸ਼ੀਸ਼ ਦਿਨੇ ਆ ਯਿਸੂ ਮਸੀਹ ਦੇ ਨਾਮ 'ਚ ਤੈਨੂੰ ਬਰਕਤ ਮਿਲੇ ਉਹਨੂੰ ਬਰਕਤ ਮਿਲਣੀ ਆ ਯਿਸੂ ਮਸੀਹ ਦੇ ਨਾਮ 'ਚ ਤੂੰ ਚੰਗਾ ਹੋ ਜਾ ਉਹਨੇ ਚੰਗਾ ਹੋ ਨਹੀਂ ਯਿਸੂ ਮਸੀਹ ਦੇ ਨਾਮ 'ਤੇ ਮੇਰੇ ਸਾਰੇ ਦੁੱਖ ਕੱਟੇ ਜਾਣ ਕੱਟੇ ਜਾਣਗੇ ਯਿਸੂ ਮਸੀਹ ਦੇ ਨਾਮ 'ਚ ਮੇਨਾ ਸਮੱਸਿਆਵਾਂ 'ਚੋਂ ਬਾਹਰ ਹੋਣਾ ਤੁਸੀਂ ਬਾਹਰ ਆਓਗੇ ਕਿਉਂਕਿ ਉਸ ਸਾੰਮਣੇ Hallelujah.

ਸਮਸਿਆ ਤੇਰੀ ਮੌਤ ਦਾ ਕਾਰਨ ਨਹੀਂ ਆ ਉਹ ਸਮੱਸਿਆ ਕਦੀ ਨਹੀਂ ਉਹਨਾਂ ਨੇ ਰੋਟੀ ਨਹੀਂ ਖਾਧੀ ਆਪਾਂ ਨੂੰ ਸਕਦੀ ਉੱਥੇ ਕੋਈ ਉਹਨਾਂ ਨੂੰ ਰੋਟੀ ਨਹੀਂ ਦੇ ਰਿਹਾ ਕੋਈ ਪਾਣੀ ਨਹੀਂ ਦੇ ਰਿਹਾ ਸੀ ਠੰਡ ਲੋੜੇ ਨਹੀਂ ਸੀ ਉੱਥੇ ਉਹਨਾਂ ਦਿਨਾਂ ਚ ਉੱਥੇ ਬਹੁਤ ਠੰਡ ਸੀ ਪਰ ਪਰਮੇਸ਼ਰ ਦੇ ਸ਼ਬਦ ਜਿਹੜੇ ਉਹਨਾਂ ਦੇ ਵਿਖੇ ਯੂਨੀਵਰਸ ਦੇ ਵਿੱਚ ਸੀਗੇ ਉਹਨਾਂ ਸ਼ਬਦਾਂ ਦਾ ਕਰਕੇ ਉਹ ਤਿੰਨੇ ਉੱਥੇ ਸੁਰੱਖਿਅਤ ਸੀ ਸਾਡੇ 12 ਦਿਨਾਂ ਦੇ ਬਾਅਦ ਹallelujah ਅਰ ਪ੍ਰਭੂ ਯਿਸੂ ਮਸੀਹ ਨੇ ਪਸਾਰੋ ਸਾਲ ਪਹਿਲੇ ਗੱਲ ਕਰ ਦਿੱਤੀ ਜੁਸ਼ ਨੂੰ ਸ਼ਰਮਿੰਦਿਆ ਕਰਨ ਲਈ ਪਰ ਸਾਬਤ ਕਰ ਦਿੱਤਾ ਅੱਜ ਦੇ ਲੋਕਾਂ ਦੇ ਉੱਤੇ ਕਿ ਸੱਚੀ ਮਨੋਖ ਸਿਰਫ ਰੋਟੀ ਦੇ ਨਾਲ ਨਹੀਂ ਪਰ ਪਰਮੇਸ਼ਰ ਦੇ ਮੂਹਰੇ ਹਰ ਸ਼ਬਦ ਦੇ ਨਾਲ ਜ਼ਿੰਦਾ ਰਹਿੰਦੇ ਹਨ ਹਾਲੇਲੂਇਆ ਇਸ ਲਈ ਸਾਡੀ ਸਾਰੀ ਦੌੜ ਰੋਟੀ ਨੂੰ ਚੇਨਾ ਦੌੜੋ ਉਸ ਤੋਂ ਵੱਧ वचन ਦੇ ਪਿੱਛੇ ਦੌੜੋ ਕਿਉਂਕਿ वचन ਸਾਨੂੰ ਸਦੀਪਕ ਜੀਵਨ ਦਿੰਦਾ ਹੈ ਰੋਟੀ ਖਾਣ ਵਾਲੇ ਤਾਂ ਮਰ ਜਾਂਦੇ ਆ ਪਰ ਜਿਨ੍ਹਾਂ ਦੇ ਅੰਦਰ वचन ਚੱਲਿਆ ਜਾਂਦਾ ਉਹ ਮਰ ਕੇ ਵੀ ਮਰਦੇ ਨਹੀਂ ਉਹ ਮਰ ਕੇ ਵੀ ਜੀ ਉੱਠਦੇ ਆ ਹallelujah ਸੋ ਪਰਮੇਸ਼ਵਰ ਦਾ वचन ਫੜੇ ਰਹਿਣਾ ਤੇ ਗੁਰੂਆਂ ਤੇ ਰਾਜ ਕਰੇ ਪਰਮੇਸ਼ਵਰ ਦੇ ਇਸ वचन ਦੀ ਹਰੇਕ ਜਿੰਦਾ ਰਹਿ ਮੜੀ ਸਾਮਰਥ ਤੁਹਾਡੇ ਜੀਵਨ ਦੇ ਵਿੱਚ ਕੰਮ ਕਰੇ ਅਨ ਪਰਮੇਸ਼ਰ ਦਾ ਪੇਮ ਪਰਮੇਸ਼ਰ ਦੇ ਚਾਰ ਵਾਲਿਆਂ ਦੇ ਨਾਲ ਹੁਣ ਤੱਕ ਲੈ ਕੇ ਹਮੇਸ਼ਾ ਹਮੇਸ਼ਾ ਟਿਕਰ ਬਣਾ ਰਹੀ ਹੈ